ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਪੰਜਵਾੜ, ਜ਼ਿਲ੍ਹਾ ਤੇ ਤਹਿਸੀਲ ਤਰਨ ਤਾਰਨ ਸਾਹਿਬ। ਵੀਰ ਦਾ ਨਾਮ ਹੈਗਾ ਜੀ ਗੁਰਪ੍ਰੀਤ ਸਿੰਘ ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਵੀਰ ਕੋਲ ਪੰਜ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਠੱਠਾ ਸਾਹਿਬ, ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ ਜੀ, ਵਧੀਆ।
ਤੇ ਵੀਰ ਜੀ ਕਿੰਨੇ ਪਸ਼ੂ ਵਿਕਾਊ ਆ ਜੀ ਅੱਜ?
ਪੰਜ ਹੈ ਜੀ, ਤਿੰਨ ਗਾਵਾਂ ਤੇ ਦੋ ਮੱਝਾਂ ਜੀ।
ਪੰਜ। ਠੀਕ ਹੈ ਜੀ। ਕਿਵੇਂ ਸੱਜਰਾ ਕਿੰਨੇ?
ਦੋ ਗਾਵਾਂ ਸੱਜਰਾ ਜੀ, ਇੱਕ ਮੱਝ ਸੱਜਰਿਆ, ਇੱਕ ਮੱਝ ਗੱਭਣ ਤੇ ਇੱਕ ਗਾਂ ਗੱਭਣਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਸਭ ਤੋਂ ਪਹਿਲੇ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨਾਮ ਤੇ ਐਡਰੈਸ ਦੱਸ ਦਈਏ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਪੰਜਵਾੜ, ਤਹਿਸੀਲ ਤੇ ਜ਼ਿਲ੍ਹਾ ਤੇ ਤਰਨ ਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ, ਤਰਨ ਤਾਰਨ ਸਾਹਿਬ।
ਹਾਂਜੀ
ਠੀਕ ਹੈ ਜੀ। ਤੇ ਕਰੀਏ ਜੀ ਪਹਿਲੇ ਸ਼ੁਰੂ ਵੀਰ ਜੀ ਇਹ ਤੋਂ ਦਿਓ ਜੀ ਪਹਿਲੇ ਪਸ਼ੂ ਦੀ ਜਾਣਕਾਰੀ ਦਿਓ।
ਹਾਂਜੀ ਹਾਂਜੀ ਇਸੋਂ ਤੋਂ ਹੀ ਕਰ ਲਓ ਇਹ। ਹਾਂਜੀ, ਇਹ ਮੱਝ ਸੂਈ ਹੈ ਜੀ, ਹਫਤਾ ਹੋ ਗਿਆ ਸੂਈ ਨੂੰ।
ਅੱਛਾ ਜੀ, ਹਫਤਾ ਹੋ ਗਿਆ ਸੂਈ ਨੂੰ।
ਹਾਂਜੀ, ਦੁੱਧ ਹੋਗਾ ਕੋਈ ਅੱਠ ਨੌ ਕਿਲੋ ਇਹਦੇ ਥੱਲੇ।
ਠੀਕ ਹੈ ਜੀ।
ਹਾਂਜੀ, ਇਹਦਾ ਬੱਚਾ ਮਰ ਗਿਆ ਜੀ।
ਅੱਛਾ ਜੀ, ਕਿੰਨੇ ਦਿਨ ਹੋ ਗਏ ਬੱਚੇ ਮਰੇ ਨੂੰ?
ਹਾਂਜੀ, ਹਫਤਾ ਇੱਕ ਸੂਈ ਨੂੰ ਹੋ ਗਿਆ।
ਹਫਤਾ ਇੱਕ ਸੂਈ ਨੂੰ ਹੋ ਗਿਆ, ਦੋ ਦਿਨ ਬਾਅਦ ਬੱਚਾ ਮਰ ਗਿਆ।
ਹਾਂਜੀ, ਤੇ ਦੋ ਦਿਨ ਬਾਅਦ ਬੱਚਾ ਮਰ ਗਿਆ। ਹਾਂਜੀ, ਸੂਆ ਤੀਜਾ ਕੁ ਹੋਊਗਾ ਜੀ।
ਸੂਆ ਸਾਗਣਵਾ ਜੀ? ਸੂਆ
ਹਾਂਜੀ,
ਵੀਡੀਓ ਵੀ ਪਈ ਹੈ ਜੇ ਕੋਈ ਸੱਜਣ ਨੂੰ ਚਾਹੀਦੀ ਹੋਵੇ।
ਤੀਜਾ। ਠੀਕ ਹੈ।
ਬਾਕੀ ਵੀਡੀਓ ਬਣੀ ਹੈਗੀ ਆਪਣੇ ਕੋਲ ਬੱਚੇ ਦੀ ਨਾਲ ਮੱਝ ਦੀ, ਸਾਰਾ ਕੁਝ ਤਰੀਕਾ।
ਅੱਛਾ ਜੀ, ਲੈ ਵੀ ਖੋਲ ਕੇ ਕਰਾਓ ਇੱਕ ਵਾਰੀ ਚੈੱਕ।
ਹਾਂਜੀ, ਓਕੇ।
ਤੇ ਵੀਰ ਜੀ ਇਸ ਟਾਈਮ ਕਿੰਨਾ ਤਿਆਰ ਹੈ ਦੁੱਧ ਦੇ ਥੱਲੇ?
ਦੁੱਧ ਇਸ ਟਾਈਮ ਇਸ ਟਾਈਮ ਤੇ ਵੀਰ ਜੀ ਨੌ ਕਿਲੋ ਦੁੱਧ ਆ, ਬਾਕੀ ਚਲੋ ਅੱਠ ਦੀ ਗਰੰਟੀ ਲਾ ਕੇ ਚੱਲੋ।
ਇਸ ਟਾਈਮ
ਆਣ ਕੇ ਭਾਵੇਂ ਕੋਈ ਆਨਲਾਈਨ ਵੀਰ ਕੋਈ ਸੌਦਾ ਕਰ ਸਕਦਾ।
ਅੱਛਾ ਅੱਛਾ ਜੀ,
ਹਾਂਜੀ, ਬਾਕੀ ਜੋ ਚਵਾਰੀ ਪੂਰੀ ਪੱਕੀ ਹੈ ਮੱਝ, ਮਿਲਦੀ ਦੋਵੇਂ ਟਾਈਮ ਪਹਾੜੇ ਤੇ ਆ।
ਫਿਰ ਮਿਲਦੀ ਪਹਾੜੇ ਤੇ ਜੇ ਕੋਈ ਲੱਤ ਛੱਡਦੀ ਐ ਪਹਾੜੇ ਤੇ ਮਿਲਦੀ ਜੇ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਅੱਠ ਉਹਦਾ ਤੇ ਨੌ ਲੀਟਰ ਅੱਠ ਮੰਨ ਕੇ ਆਪਾਂ ਚੱਲਦੇ ਜੀ।
ਅੱਠ ਲੀਟਰ ਪੱਕਾ ਹੈ ਨਾ ਜੀ, ਗਰੰਟੀ ਵਾਲਾ? ਠੀਕ ਹੈ ਜੀ,
ਬਾਕੀ ਕੋਈ ਅੱਠ ਮੰਨ ਕੇ ਕੋਈ ਸੱਜਣ ਸੌਦਾ ਕਰ ਸਕਦਾ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ।
ਬਾਕੀ ਇਹਦੀ ਵੀਡੀਓ ਫੋਟੋ ਸਭ ਕੁਝ ਮਿਲ ਜੂਗਾ ਕੱਟੀ ਦੇ ਨਾਲ। ਬੱਚਾ ਮਰ ਗਿਆ ਨਾ, ਸੱਤ ਦਿਨ ਹੋ ਗਏ ਅੱਜ।
ਅੱਛਾ ਜੀ, ਸੱਤ ਦਿਨ ਹੋ ਗਏ ਆ ਸੂਈ ਨੂੰ ਤੇ ਦੋ ਦਿਨ ਹੋ ਗਏ ਬੱਚਾ ਮਰ ਗਏ ਨੂੰ, ਹਨਾ ਜੀ?
ਹਾਂ, ਵੀਡੀਓ ਬਣਾਈ ਇਹਦੀ ਨਾਲ ਬੱਚੇ ਦੀ। ਨਹੀਂ, ਚਾਰ ਪੰਜ ਦਿਨ ਹੋ ਗਏ ਬੱਚਾ ਮਰੇ ਨੂੰ।
ਬਾਕੀ ਤੁਹਾਡੇ ਕੋਲ ਵੀ ਪੰਜ ਦਿਨ ਹੋ ਗਏ।
ਹਾਂ, ਦੋ ਦਿਨ ਦਾ ਬੱਚਾ ਮਰ ਗਿਆ।
ਠੀਕ ਹੈ ਜੀ। ਤੇ ਥਣ ਥੁਣ ਵੀਰ ਜੀ ਚਵਾਈ ਦੇ ਵਿੱਚ ਕਿਵੇਂ ਆ?
ਬਿਲਕੁਲ ਓਕੇ, ਬਿਲਕੁਲ ਓਕੇ।
ਹਾਂਜੀ ਠੀਕ ਹੈ ਜੀ।
ਪੂਰੇ ਓਕੇ ਆ ਜੀ,
ਹਾਂਜੀ ਠੀਕ ਹੈ। ਹਾਂਜੀ
ਹਾਂਜੀ ਹਾਂਜੀ।
ਇੱਕ ਰੰਗ ਕਾਲੀ ਹਨਾ ਜੀ।
ਹਾਂਜੀ, ਕਾਲੀ ਸ਼ਾਹ ਜੀ।
ਲਓ ਜੀ,
ਉਹ ਵਸ਼ੀ
ਫੇਸ ਕਰੋ ਜੀ ਇੱਕ ਵਾਰੀ ਚੈੱਕ, ਪੂਰਾ ਕੁਆਲਿਟੀ ਦੇ ਵਿੱਚ।
ਤੀਜੇ ਸੂਏ ਮੱਝ ਹੈ ਜੀ।
ਤੀਜਾ ਸੂਆ ਹਨਾ ਜੀ।
ਹਾਂਜੀ, ਦੂਜਾ ਸੂਆ ਆ ਗਿਆ।
ਲਓ ਜੀ, ਤੇ ਵੀਰ ਜੀ ਫਿਰ ਰੇਟ ਦੀ ਗੱਲਬਾਤ ਕਰ ਲਈਏ ਜੀ।
ਵੇਲੋ ਕਿੰਨੇ ਕੁ ਦੀ ਪਹਿਲੀ ਵੀਡੀਓ ਲੈ ਜਾਓ।
ਦੱਸੋ ਸ਼ਾਹ ਜੀ ਫਿਰ।
ਰੇਟ ਪਝੱਤਰ ਹਜ਼ਾਰ ਕਰ ਦਿੰਦੇ ਜੀ, ਪਝੱਤਰ ਕਰ ਦਿੰਦੇ ਜੀ।
ਹਾਂਜੀ, ਪਝੱਤਰ ਹਜ਼ਾਰ।
ਹਾਂਜੀ,
ਹਾਂਜੀ,
ਠੀਕ ਹੈ ਜੀ। ਕੋਈ ਛੋਟ ਛੱਪਾ ਵੀਰ ਜੀ?
ਦੋ ਛੱਡ ਦਈਏ ਜੀ,
ਦੋ ਛੱਡ ਦਈਏ, ਬਹੱਤਰ ਦੀ ਲੈ ਜਾਓ।
ਬਹੱਤਰ ਦੀ ਨਹੀਂ, ਹੋਰ ਥੋੜਾ ਵਾਲਾ ਕਰ ਲਓ।
ਹਾਂਜੀ,
ਸੱਤਰ ਦੀ ਲੈ ਜਾਓ।
ਪੂਰੇ ਸੱਤਰ ਚ ਦੋ ਸੌ ਰੁਪਏ ਛੋਟ ਹੋਊਗੀ।
ਠੀਕ ਹੈ ਜੀ, ਸੱਤਰ ਦੇ ਵਿੱਚ ਦੋ ਸੌ ਛੋਟ।
ਹਾਂਜੀ
ਲਓ ਜੀ,
ਬਾਕੀ ਕੋਈ ਵੀਰ ਆਣ ਕੇ ਚਾਹਵਣ ਹੋਵੇ, ਦੋ ਟਾਈਮ ਚੋ ਕੇ ਜਿਹੜਾ ਸੌਦਾ ਕਰ ਸਕਦਾ,
ਤਸੱਲੀ ਕਰੇ ਹਨਾ ਜੀ,
ਹਾਂਜੀ,
ਤਸੱਲੀ ਕਰੇ।
ਆਪਣੀ ਪੂਰੀ ਤਸੱਲੀ ਕਰੇ ਜਿੱਦਾਂ ਮਰਜੀ।
ਭਾਵੇਂ ਕੋਈ ਦੂਰੋਂ ਵੀ ਚੱਲਦਾ ਨਾ, ਦੋ ਦਿਨ ਵੀਰ ਨੂੰ ਪ੍ਰਬੰਧ ਰਹਿਣ ਦਾ, ਦੂਜਾ ਤੀਜਾ ਸਾਰਾ ਹੈਗਾ, ਆਪਣੀ ਤਸੱਲੀ ਕਰਕੇ ਖੜ ਸਕਦਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਚੱਲ
ਠੀਕ ਹੈ ਜੀ। ਚਲੋ ਜੀ, ਇਹਦੀ ਜਾਣਕਾਰੀ ਦਿਓ ਜੀ। ਕਿੰਨਵਾਂ ਸੂਆ ਜੀ ਇਹਦਾ?
ਇਹ ਵੀ ਤੀਜੇ ਸੂਏ ਸੂਣ ਵਾਲੀ।
ਤੀਜੇ ਸੂਏ ਸੂਣਾ ਜੀ ਇਹਨੇ।
ਹਾਂਜੀ, ਬਾਕੀ ਥੋੜੀ ਲਿੱਸ ਆ, ਬਾਕੀ ਆਪਣੀ ਸਮਝ ਲਾ ਲੇ ਕੋਈ।
ਠੀਕ ਹੈ ਜੀ, ਤੀਜੇ ਸੂਏ ਸੂਣਾ ਹਨਾ ਜੀ, ਤਿਆਰ ਮਤਲਬ
ਹਾਂਜੀ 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 ਹਾਂਜੀ,
ਹਾਂਜੀ, ਗੱਭਣ ਆ ਗਈ।
ਗੱਬਣ ਆ ਗਈ। ਲਓ ਜੀ, ਲਓ ਜੀ ਵੀਰ ਜੀ ਮਾੜਾ ਖੋਲ ਕੇ।
ਖੋਲ ਦੇ ਖੋਲ ਦੇ ਖੋਲ ਦੇ।
ਹਾਂ, ਖੋਲ ਦਾਂਗੇ।
ਤੇ ਪਿਛਲੇ ਸੂਏ ਦਾ ਵੀਰ ਜੀ ਰਿਕਾਰਡ ਰਿਕੂਡ ਦਾ ਕਿਵੇਂ?
ਘਰ ਵਾਲੇ ਨੇ ਕਹਿੰਦੇ ਕਿ ਬਾਰਾਂ ਲੀਟਰ ਦੁੱਧ ਕੱਢਦੀ ਰਹੀ ਆ।
ਪਿਛਲੇ ਤਾਂ ਹੁਣ ਘਰ ਵਾਲੇ ਦੇ ਬਾਰਾਂ ਲੀਟਰ ਆਂਦੇ।
ਅੱਛਾ ਜੀ, ਬਾਰਾਂ ਲੀਟਰ ਦੁੱਧ ਕੱਢਦੀ ਰਹੀ।
ਹਾਂਜੀ, ਬਾਕੀ ਚਲੋ ਦੁੱਧ ਪਾਏ ਦਾ ਹੁੰਦਾ ਵੈਸੇ, ਮੱਝ ਪਤਲੀ ਚਮੜੀ ਚਮੜੀ ਦੀ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ,
ਹਾਂ,
ਬਾਕੀ ਮੱਝ ਦੁੱਧ ਵਾਲੀ ਆ।
ਦੁੱਧ ਵਾਲੀ ਆ।
ਰੰਗ ਢੰਗ ਚੰਗਾ, ਦੁੱਧ ਵਾਲੀ ਮੱਝ।
ਲਓ ਜੀ, ਕਰੋ ਜੀ ਚੈੱਕ। ਸੂਆ ਕਿੰਨਵਾਂ ਆ ਗਿਆ ਜੀ?
ਤਾਂ ਘਰ ਵਾਲਾ ਤਾਂ ਤੀਜੇ ਕਹਿੰਦਾ ਸੀ ਵੀ ਤੀਜੇ ਸੂਏ ਆ।
ਸੂਆ ਤੀਜਾ ਜੀ।
ਬਾਕੀ ਚਲੋ ਬੜੀ ਗੱਲ ਇੱਕ ਸੂਆ ਹੋਰ ਵਾਧੂ, ਇਹ ਤੋਂ ਵਿਚਾਰੀ ਤਾਂ ਹੈ ਨੀ ਗੀ।
ਠੀਕ, ਬਿਲਕੁਲ ਬਿਲਕੁਲ, ਬਾਕੀ ਅਗਲਾ ਆਪਣੀ ਸਮਝ ਲਾ ਲੇ
ਹਾਂ, ਆਪਣੀ ਸਮਝ ਵੇਖ
ਬਾਕੀ ਆਪਣਾ ਸਮਝ
ਹਨਾ ਜੀ।
ਲੈ ਜੋ ਬਾਕੀ ਸਾਹਮਣੇ ਸਾਰਾ ਦੰਦ ਖੁਰ ਐ ਵਧੀਆ ਕਾਇਮ ਆ।
ਲਾ ਲਈ। ਬਾਕੀ ਦੰਦ ਡੱਬੇ ਦੀ ਸਾਰੀ ਮੱਝ ਕਾਇਮ ਆ ਜੀ।
ਚੱਲ ਚੱਲ ਚੱਲ, ਲੈ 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 ਲੈ।
ਠੀਕ ਹੈ, ਜਾਂ ਦੇ ਵੀਰ ਜੀ ਇੱਕ ਰੰਗ ਕਾਲੀ ਹੈ ਮੋਰਾ ਦੇ ਵਿੱਚ।
ਹਾਂਜੀ, ਮੋਹਰਾ ਜਾ ਗਈ ਜੀ ਇੱਕ ਰੰਗ ਦਾ।
ਤੇ ਥਣ ਥੁਣ ਚਵਾਈ ਦੇ ਵਿੱਚ ਵੀਰ ਜੀ ਓਕੇ ਆ ਪੂਰੇ?
ਮੈਂ ਓਕੇ, ਥਣ ਨਿਕਲੇ
ਬਿਲਕੁਲ ਓਕੇ ਵੀਰ ਜੀ, ਤਿੱਪੜ ਦੀ ਆਪਾਂ ਵੀ ਤਸੱਲੀ ਕਰਕੇ ਲਈ, ਅਗਲਾ ਵੀ ਆਪਣੀ ਤਸੱਲੀ ਕਰ ਸਕਦਾ। ਬਾਕੀ ਥਣ ਥੱਪੇ ਦੀ ਬਿਲਕੁਲ ਓਕੇ ਹੈ ਜੀ।
ਠੀਕ ਹੈ ਜੀ, ਠੀਕ। ਕਿੰਨੇ ਕੁ ਦਿਨ ਲੈਂਦੀ ਹੈ ਜੀ?
ਦਿਨ ਬਸ ਦੋ ਚਾਰ ਹੀ ਹੈ,
ਇਹ ਵੀਰ ਜੀ ਜਿਹਦੇ ਵੀਰ ਜੀ ਚਾਰ ਕੁ ਦਿਨ ਲੈ ਜੇ ਬਿਹਤਰ। ਬਾਕੀ ਇਹਨਾਂ ਨੂੰ
ਫਿਰ ਬਣ ਜੂ ਮੱਝ ਜੇ ਬਣਨੀ ਪੂਰੀ।
ਹਾਂਜੀ, ਉਹ ਤੇ ਬਣੂਗੀ।
ਹਾਂ, ਬਾਕੀ ਮੱਝ ਨਾਲ ਹੀ ਬਣਨਾ।
ਹਾਂਜੀ, ਢਿੱਲਾ ਢੁੱਲਾ ਕਰੂਗੀ ਕਵਰ, ਥੋੜੀਆਂ ਬਾਲੀਆਂ ਹੈਗੀਆਂ ਜਿਹੜੀਆਂ।
ਅੱਗੇ
ਤੇ ਵੀਰ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਚੱਲ ਕਰ,
ਪਚਾਸੀ ਕਰ ਲਈਏ,
ਆਪਣਾ ਹਾਂ ਨਾ ਇੱਕੋ ਰੇਟ ਦੱਸ ਦਿਓ ਜਾਇਜ਼ ਜਿਹੜਾ।
ਅੱਸੀ ਦੀ ਦੇ ਦਈਏ, ਅੱਸੀ ਦੀ ਦੇ ਦਈਏ,
ਹਾਂਜੀ, ਨਹੀਂ ਕਰੋ ਥੋੜਾ ਬਾਲਾ ਹੋਰ ਮਾਨਤਾ।
ਚੱਲ ਦੋ ਹੋਰ ਛੱਡਿਆ,
ਦੋ ਹੋਰ ਛੱਡ ਦਾਂਗੇ। ਚੱਲ ਅੱਸੀ ਨੂੰ ਜੇ ਨਾਲ ਦੇ ਕਹਿ ਤਾ ਕੋਈ ਨਹੀਂ, ਦੋ ਹੋਰ ਛੱਡ ਦਾਂਗੇ।
ਦੋ ਹੋਰ ਘੱਟ ਕਰ।
ਆਪਣੀ ਪਹਿਲੀ ਵੀਡੀਓ ਆ
ਹਾਂਜੀ ਹਾਂਜੀ,
ਹਾਂ ਕੋਈ ਨਹੀਂ, ਦੋ ਹੋਰ ਛੱਡ ਦਾਂਗੇ।
ਤੇ ਕਿੰਨੇ ਦੀ ਕਰਤੀ ਫਿਰ?
ਅਠੱਤਰ ਹਜ਼ਾਰ।
ਅਠੱਤਰ ਪੂਰੇ ਦੀ ਦੇ, ਅਠੱਤਰ ਚੋਂ ਦੋ ਸੌ ਰੁਪਏ ਛੋੜ ਹੋ ਜੂ, ਕੋਈ ਗੱਲ।
ਅਠੱਤਰ ਜੋ ਦੋ ਸੌ ਛੋੜ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ। ਅੱਗੇ ਜੀ ਵਹਿੜਾ ਆ ਗਿਆ ਹਨਾ ਜੀ।
ਅੱਗੇ ਵੱਛੀ ਆ ਗਈ ਜੀ, ਤਾਜ਼ੀ ਸੂਈ ਏ।
ਅੱਗੇ ਵੱਛੀ ਆ ਗਈ ਪਹਿਲਾਂ ਦੋ ਦੰਦ,
ਆ ਤਿੰਨ ਆ ਤਿੰਨ ਚਾਰ ਘੰਟੇ ਸੂਈ ਨੂੰ ਹੋ ਗਏ ਜੀ।
ਠੀਕ ਹੈ ਜੀ, ਪਹਿਲਣ ਵੱਛੀ ਆ ਗਈ। ਅੱਛਾ ਜੀ,
ਹਾਂ, ਜੇਰ ਸੁੱਟਤੀ ਆ।
ਤਿੰਨ
ਠੀਕ ਹੈ ਜੀ।
ਹਾਂ ਆ ਤੇ ਵੱਛੀ ਮਗਰ ਜੇ।
ਕੁ ਕਿਲੋ ਦੁੱਧ ਚੋਇਆ ਵੇਲੇ ਆਪਾਂ।
ਲਓ ਜੀ, ਆ ਜੇਰ ਚੈੱਕ ਕਰ ਸਕਦੇ ਜੀ,
ਹਾਂਜੀ, ਵੱਛੀ ਮਗਰ ਜੀ।
ਮਗਰ ਵੱਛੀ ਆ ਗਈ, ਬਹੁਤ ਪਿਆਰਾ ਰੰਗ ਹੈ ਜੀ।
ਹਾਂ, ਬਹੁਤ ਚਮਕ ਚਮਕ ਚੰਗੀ ਬੈਠਦੀ। ਦੋ ਦੰਦ ਜੀ, ਮੂੰਹ
ਬਿਲਕੁਲ ਬਿਲਕੁਲ,
ਘਰ ਵਾਲੇ
ਦੋ ਦੰਦ ਆ।
ਠੀਕ ਹੈ ਜੀ।
ਬੋਲਦੇ ਘਰ ਵਾਲੇ ਬੋਲਦੇ ਟੀਕਾ ਬਹੁਤ ਚੰਗਾ ਭਰਾਇਆ ਜੀ ਇਹਨੂੰ।
ਅੱਛਾ ਜੀ,
ਹਾਂਜੀ, ਵੱਛੀ ਮਗਰ ਚੰਗੇ ਟੀਕੇ ਦੀ।
ਹਾਂ, ਵੱਛੀ ਵੀ ਚੰਗੀ ਮਗਰ।
ਚੰਗੀ ਚੰਗੀ ਹੈ ਜੀ ਬਿਲਕੁਲ।
ਖੋਲ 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 ਇੰਨਾ ਚਿਰ।
ਬਾਕੀ ਦੁਪਹਿਰੇ ਸੂਈ ਹੈ, ਜੇਰ ਪਾਤੀ, ਤਿੰਨ ਕੁ ਕਿਲੋ ਦੁੱਧ ਇਸ ਟਾਈਮ ਚੋਇਆ ਸੀ ਹੁਣੇ ਦਾ
ਅੱਛਾ, ਤਿੰਨ ਕਿਲੋ ਬੋਲਾ ਚੋਇਆ ਥੋੜਾ
ਹਾਂ,
ਕਿਲੋ।
ਹਨਾ ਜੀ। ਠੀਕ ਹੈ ਜੀ। ਥਣਾ ਦੀ ਚਵਾਈ ਚੂਈ ਵਿੱਚ ਸੈੱਟ ਪੂਰੀ ਓਕੇ ਜੀ?
ਬਿਲਕੁਲ ਓਕੇ, ਬਿਲਕੁਲ।
ਤਾਂ ਜਿਹੜੇ ਪਹਿਲੀ ਚਵਾਈ ਮਾੜੀ ਜਿਹੀ ਲੱਗੀ ਆ, ਹੁਣ ਤੇ ਥਣ ਨਾਲ ਹੋ ਜਾਣੇ ਆ।
ਹਾਂਜੀ ਹਾਂਜੀ,
ਹਾਂ ਬਿਲਕੁਲ ਓਕੇ। ਬਾਕੀ ਇੱਕ ਦੋ ਚਵਾਈਆਂ ਹੀ ਥਣ ਬਣ ਜਾਣੇ ਜੀ ਪਹਿਲੇ।
ਹਾਂ ਹਾਂ, ਥਣ ਤੇ ਤਾਂ ਬਣ ਜਾਂਦੇ ਨੇ ਮੁੜ ਕੇ, ਜਿਵੇਂ ਚਵਾਈਆਂ ਲੱਗੀਆਂ ਤਿਵੇਂ ਤਿਵੇਂ ਬਣਦੇ ਜਾਣੇ।
ਬਿਲਕੁਲ, ਉਹ ਤੇ ਬਣ ਹੀ ਜਾਣੇ ਜੀ।
ਵੱਛੀ ਦਾ ਥੋੜਾ ਜ਼ਿਆਦਾ ਕਰਦੀ ਆ।
ਹਾਂ, ਵੱਛੀ ਦਾ ਕਰਦੀ ਜਾ।
ਹਾਂਜੀ ਹਾਂਜੀ, ਗੋਕਾ ਕਰਦਾ ਹੀ ਹੁੰਦਾ ਵੀਰ ਜੀ ਵੱਛੀ ਆ।
ਹਾਂਜੀ ਹਾਂਜੀ ਹਾਂਜੀ।
ਕੱਟ ਬਹੁਤ ਸੋਹਣਾ ਲੱਗਾ ਜੀ।
ਹਾਂਜੀ, ਬਹੁਤ ਸੋਹਣੀ ਵੱਛੀ।
ਹਾਂ, ਬਹੁਤ ਵਧੀਆ।
ਲਓ ਜੀ, ਕਰੋ ਜੀ ਚੈੱਕ। ਹਵਾਨਾ ਹੁਣਾ ਚੰਗਾ ਹੈ, ਲੇਵਾ ਲੂਵਾ ਚੰਗਾ ਬਣਾਇਆ ਕਰਮ ਵਾਲੀ ਨੇ।
ਹਾਂ, ਇਹ ਗੋਲ ਬਹਾਨਾ।
ਬਾਕੀ ਇਹ ਵੀ ਹਵਾਨਾ ਹੁਣਾ ਪੂਰਾ ਸਾਫ ਸੁਥਰਾ
ਹਾਂਜੀ, ਬਹੁਤ
ਹਾਂਜੀ,
ਹਨਾ ਜੀ।
ਸੋਹਣੀ ਵੱਛੀ ਜਿੰਨੀ ਵੀ ਆ।
ਬਹੁਤ ਰੰਗ ਰੂੰਗ ਚਮਕ ਵਾਲਾ।
ਬਿਲਕੁਲ ਜੀ ਬਿਲਕੁਲ।
ਬਾਕੀ ਪੱਧਰ ਆ ਜਿੰਨੀ ਵੀ ਆ।
ਤੇ ਵੀਰ ਜੀ ਹਾਂਜੀ
ਬਾਕੀ ਥੋੜੀ ਸੂਸਾਹ ਚ ਆਈ ਆ ਵੱਛੀ, ਹਾਲੀ ਇਹਨੇ ਭਲਕ ਨੂੰ ਪੱਠੇ ਪੁੱਠੇ ਚੁੱਕ ਕੇ ਹਾਲੀ ਵੱਛੀ ਬਣੂਗੀ।
ਹਾਂਜੀ, ਬਣੂਗੀ ਬਣੂਗੀ ਬਣੂਗੀ।
ਹਾਂਜੀ,
ਤੇ ਵੀਰ ਜੀ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਕਰ ਜੂਗੀ ਦੁੱਧ ਇਹ?
ਦੁੱਧ ਤਾਂ ਵੀਰੇ ਇਹ ਤਾਂ ਬਾਕੀ ਪਾਏ ਦਾ ਦੁੱਧ ਤਾਂ ਪੰਦਰਾਂ ਕਿਲੋ ਕੱਢਣ ਦੀ ਆਸ ਹੈ ਵੱਛੀ ਦੀ।
ਦੁੱਧ ਵੇਖੋ ਚ।
ਜੇ ਤਾਂ ਨਾ ਵੱਛੀ ਦੀ ਯਾਦ ਪਾਤਾ, ਵੱਛੀ ਚੰਗੀ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਦੁੱਧ ਤੇ ਕੱਢੂ।
ਤੇ ਕੀ ਰੇਟ ਕਰਦੇ ਵੀਰ ਜੀ ਇਹਦਾ?
ਸੱਠ ਕਰ ਲਈਏ।
ਜਾਇਜ਼ ਜਾਇਜ਼ ਕਰ ਲਈਏ ਆਪਾਂ
ਹਾਂਜੀ, ਪਚਵੰਜਾ ਕਰ ਦੋ।
ਪਚਵੰਜਾ ਕਰ ਦੋ,
ਪਚਵੰਜਾ ਨਹੀਂ ਥੋੜਾ ਬੜਾ ਹੋਰ ਕਰ ਲਓ।
ਹਾਂਜੀ,
ਪੰਜਾਹ ਕਰ ਦੋ।
ਤੂੰ ਹੋਰ ਛੱਡ ਦਾਂਗੇ ਪੰਜਾਹ ਹਜ਼ਾਰ, ਕੋਈ ਨਹੀਂ, ਅਠਤਾਲੀ ਹਜ਼ਾਰ ਦੀ ਜਾਨ ਤੇ ਪਹਿਲੀ ਵੀਡੀਓ ਆ।
ਠੀਕ ਹੈ ਜੀ, ਠੀਕ।
ਹਾਂ, ਅਠਤਾਲੀ ਚੋਂ ਦੋ ਸੌ ਛੋੜ ਹੋ ਜੂਗੀ।
ਅੜਤਾਲੀ ਜੋ ਦੋ ਸੌ ਛੋੜ ਹੋ ਗਈ।
ਹਾਂਜੀ
ਠੀਕ ਹੈ ਜੀ, ਠੀਕ। ਅੜਤਾਲੀ ਹਜ਼ਾਰ ਰੇਟ ਰੱਖਤਾ ਜੀ ਵੀਰ ਨੇ।
ਹਾਂਜੀ,
ਤੇ ਚਲੋ ਜੀ, ਅਗਲੇ ਦੀ ਦਿਓ ਜਾਣਕਾਰੀ ਵੀਰ ਜੀ।
ਹਾਂਜੀ। ਅੱਗੇ ਵੈੜ ਜੋ ਦੂਜਾ ਮੰਨ ਲੈ ਕੋਈ ਤੀਜਾ ਮੰਨ ਲੈ ਜੀ, ਥੋੜਾ ਜਿਹਾ ਲਿਸਪੁਣਾ ਜੇ, ਦੁੱਧ ਪੰਦਰਾਂ ਵੀਹ ਲੀਟਰ ਕੱਢਣ ਵਾਲੀ ਆ।
ਹਾਂਜੀ।
ਦੁੱਧ ਵੀਹ ਕਿਲੋ ਆਰਾਮ ਨਾਲ ਭਰਨ ਵਾਲੀ ਗਾਂ।
ਹਾਂਜੀ, ਥੋੜਾ ਲਿਸਪੁਣਾ ਆ, ਬਾਕੀ ਰੰਗ ਰੁੰਗ ਚੰਗਾ, ਕੱਦ ਵਜਨ ਵਾਲੀ ਸਾਰੀ ਹੈ।
ਅੱਛਾ ਜੀ, ਥੋੜਾ ਜਿਹਾ ਹਾਂਜੀ ਹੈਗਾ। ਬਿਲਕੁਲ ਜੀ ਬਿਲਕੁਲ, ਕੱਦ ਵਜਨ ਪੂਰਾ, ਹਾਈਟ ਹੂਟ ਚੰਗੀ ਹੈ।
ਹਾਂ, ਕੱਦ ਕੁੱਦ ਪੂਰਾ ਹੈ, ਫੁੱਲ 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 ਫੁੱਲ। ਹਾਂ, ਢੁੱਡ ਚੰਗੀ ਆ।
ਬਹੁਤ ਚੰਗੀ ਹੈ, ਚੰਗੀ ਵੱਛੀ ਵਾਲੀ।
ਬਾਕੀ ਇਹ ਦੋ ਤਿੰਨ ਦਿਨ ਲੈਂਦੀ ਆ ਇਹ ਗੱਭਣ ਜੇ।
ਅੱਛਾ ਜੀ, ਦੋ ਦਿਨ ਲੈਣ ਲੈਂਦੀ।
ਹਾਂ ਹਾਂ,
ਫੜੋ ਫੜੋ ਚੰਗੀ।
ਸੂਆ ਕਿੰਨਾ ਵੀਰ ਜੀ?
ਸੁਬਾ ਦੂਜਾ ਲਾ ਲਓ, ਤੀਜਾ ਲਾ ਲਓ,
ਅਗਲੇ ਦੀ ਸਮਝ ਆ ਨਾ ਜੀ।
ਹਾਂ, ਘਰ ਵਾਲਾ ਤੇ ਦੂਜਾ ਕਹਿੰਦੇ, ਚਲੋ ਤੀਜਾ ਲਾ ਲਓ, ਬੜੀ ਗੱਲ ਆਵੇ।
ਆਹ ਨਹੀਂ ਸਮਝ ਆ ਜੀ। ਚਾ ਆਪਾਂ ਤੀਜਾ ਵੀ ਮੰਨ ਕੇ ਚੱਲ ਜਾਓ।
ਤੀਜਾ ਮੰਨ ਲਓ ਘਰ ਵਾਲਾ ਤੇ ਦੂਜਾ ਕਹਿੰਦਾ ਵੀ ਦੂਜੇ ਸੂਬੇ ਆ।
ਹਾਂ,
ਬਿਲਕੁਲ ਠੀਕ ਹੈ ਜੀ।
ਗਾਂ ਉਹਦਾ ਕੱਦ ਵਾਲੀ ਥੋੜੀ ਸਾਂਭੀ ਨਹੀਂ ਗਈ,
ਬਾਕੀ ਗਾਂ ਦੀ ਜਾਤ ਜੂਤ ਵੀਰੇ ਬਹੁਤ ਚੰਗੀ ਆ।
ਇਹੋ ਜਿਹਾ ਦੁੱਧ ਪੰਜੀ ਪੰਜੀ ਲੀਟਰ ਵੀ ਕੱਢ ਜਾਂਦੀਆਂ ਹੁੰਦੀਆਂ।
ਵੱਡੀ ਵੈੜ ਪੂਰੀ ਹੈ,
ਹਾਂ,
ਬਾਕੀ ਗਾਂ ਵੀਰੇ ਦੁੱਧ ਰੱਖ ਹੱਕ ਰੱਖਦੀ ਹੈ ਨਾ ਦੁੱਧ ਕੱਢਣ ਦਾ
ਰੱਖਦੀ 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 ਸ਼ਾਹ ਜੀ।
ਹੂੰ
ਵੀ ਗਾਂ 'ਚ ਕੋਈ ਕਮੀ ਪੇਸ਼ੀ ਕੋਈ ਸ਼ੱਕ ਨਹੀਂ, ਗਾਂ ਬਣਨਾ ਹਾਲੀ ਗਾਂ ਹਾਲੀ ਗਾਂ ਚਾਰ ਪੰਜ ਦਿਨ ਦੀ ਸੁੰਦੀ, ਕੋਈ ਚਿੱਤ ਖਿਆਲ ਨਹੀਂ ਗਾਂ ਨੂੰ ਸੂਣ ਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ। ਬਾਕੀ ਕੋਈ ਵੀਰ ਭਰਾ ਐ ਪੂਰੀ ਇਹਦੀ ਸਾਂਭ ਕਰੇ ਤੇ ਲਹਿਰਾਂ ਬਹਿਰਾਂ ਕਰ ਦੇਣੀਆਂ ਨੇ,
ਨਾ ਆਪਾਂ ਸਾਂਭਣ ਵਾਲੀ ਹੈ। ਹਾਂ,
ਹਾਂ ਹਾਂ ਵੀਰੇ, ਦੁੱਧ ਲਓ ਤੇ ਵੀਰੇ ਦੁੱਧ ਤੇ ਭਰ ਜਾ ਦੂਗੀ।
ਹਨਾ ਜੀ। ਬਿਲਕੁਲ ਜੀ ਬਿਲਕੁਲ।
ਉਰੇ ਉਰੇ ਰੱਖੀ ਤਿਲਕਣਾ ਦੇ ਚੇਰ ਤੋਂ।
ਲਓ ਜੀ, ਤੇ ਵੀਰ ਜੀ ਇਹਦੀ ਥਣ ਥੁਣ ਚਵਾਈ ਦੇ ਵਿੱਚ
ਮੈਂ ਓਕੇ ਓਕੇ ਜੀ, ਬਾਕੀ ਥਾਣਾ ਦੀ ਗਰੰਟੀ ਆ।
ਬਿਲਕੁਲ ਵੀਰੇ, ਬਿਲਕੁਲ।
ਹਾਂ, ਆਪਣੀ ਪਾਸ
ਬਾਕੀ ਆਪਾਂ ਆਪਣੀ
ਠੀਕ ਹੈ ਜੀ,
ਕਰਕੇ ਖੜੇ ਕੋਈ।
ਤਸੱਲੀ ਕਰਕੇ ਲਿਆਂਦੀ ਆ ਤੇ ਜਿਹੜੇ ਵੀ ਸੱਜਣ ਨੇ ਖਾਣੀ, ਬਾਕੀ ਤਸੱਲੀ ਕਰਕੇ ਖੜੇ, ਗਾਂ ਇੱਕਦਮ ਓਕੇ ਆ।
ਹਾਂ
ਓਕੇ ਹੈ,
ਆਪਣੇ
ਹਾਂ ਜੀ, ਇਹ
ਠੀਕ।
ਕੋਲ ਜਿਹੜੇ ਫੁੱਲ ਤਸੱਲੀ ਹੈ ਜੀ, ਬਾਕੀ ਕੋਈ ਵੀ ਸੱਜਣ ਆਪਣੀ ਤਸੱਲੀ ਕਰਕੇ ਖੜ ਸਕਦਾ।
ਤਸੱਲੀ ਕਰਕੇ ਖੜੇ, ਬਿਲਕੁਲ ਜੀ। ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਦੋ ਚਾਰ ਦਿਨ ਲੈ ਜੂਗੀ, ਇਹ ਤਾਂ ਤਿਆਰ ਹੀ ਆ ਬਸ।
ਠੀਕ ਹੈ, ਦੋ ਚਾਰ ਦਿਨ ਲੈ ਜਾਊਗੀ।
ਹਾਂਜੀ ਹਾਂਜੀ
ਠੀਕ ਹੈ ਜੀ,
ਬਾਕੀ ਵੀਰੇ ਦੁੱਧ ਦਾ ਤਾਲੀ ਗਾਂ ਬਹੁਤ ਚੰਗੀ ਆ।
ਬਿਲਕੁਲ ਜੀ ਬਿਲਕੁਲ। ਹੈ ਮਿਲਕ ਮੈਨ ਹੈ ਪੂਰੀ।
ਹਾਂ, ਬਹੁਤ ਬਾਕੀ ਇਦਾਂ ਹੀ ਬਹਿ ਜਾਓ, ਬਾਕੀ ਇਦਾਂ ਹੀ
ਬਾਕੀ ਥਣ ਥੁਣ ਬਹੁਤ ਚੰਗਾ ਆ ਗਿਆ,
ਓਕੇ ਹਾਂ, ਲਓ ਜੀ, ਸੀਲ ਸਲੱਗ ਪੂਰੀ ਹੈ।
ਭਾਵੇਂ ਆਵੇ ਇਦਾਂ ਥੱਲੇ ਬਹਿ ਜਾਓ, ਦੋਵੇਂ ਪਾਸੇ ਭਾਵੇਂ ਤੁਰੇ ਫਿਰ ਐ ਸੀਲ ਲੱਗ ਪੂਰੀ।
ਸੀਲ ਸਰਾਗਾ।
ਹਾਂ, ਭਾਵੇਂ ਇਦਾਂ ਬੈਠੇ ਰਹੋ ਥੱਲੇ।
ਬਿਲਕੁਲ ਜੀ, ਲਓ ਫੇਸ ਕੁਆਲਿਟੀ ਬਹੁਤ ਸੋਹਣੀ ਹਨਾ ਜੀ।
ਹਾਂਜੀ,
ਹਾਂਜੀ,
ਬਾਕੀ ਰੰਗ ਢੰਗ ਹਰ ਇੱਕ ਚੀਜ਼ ਪੂਰੀ ਹੈ।
ਬਿਲਕੁਲ ਬਿਲਕੁਲ, ਕਿਸੇ ਪਾਸਿਓਂ ਘੱਟ ਨਹੀਂ ਹੈ।
ਹਾਂ, ਥੋੜੀ ਲੇਸੀ ਆ।
ਲੈਸੇ ਉਹ ਕੋਈ ਗੱਲ ਨਹੀਂ, ਉਹ ਥੋੜਾ ਬਹੁਤ ਸਾਂਭ ਵਾਲਾ ਵੀਰ ਲੈ ਗਿਆ ਤੇ।
ਹਾਂ, ਬਾਕੀ ਆ ਸੀਲ ਠੰਡੀ ਵੇਖੋ, ਭਾਵੇਂ ਇਦਾਂ ਤੁਸੀਂ ਬਹਿ ਕੇ ਭਾਵੇਂ ਇਦਾਂ ਥੱਲੇ ਇਦਾਂ ਬੈਠੇ ਰਹੋ, ਚੋ ਜੋ ਮਰਜ਼ੀ ਕਰੋ, ਕੁਛ ਨਹੀਂ ਆਂਦੀ, ਠੰਡੀ ਆ।
ਹਾਂਜੀ ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ। ਤੇ ਸ਼ਾਹ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਫਿਰ ਕਰਦੇ ਰਹੇ।
ਆਪਾਂ ਤਾਂ ਕਹਿੰਦੇ ਇਹਦਾ ਵੀ ਸੱਠ ਵਟਿਆ ਜਾਵੇ।
ਹਾਂਜੀ, ਚਲੋ ਪਚਵੰਜਾ ਜੀ, ਆਪਾਂ ਮਾਰੀਏ ਲਾ ਮਿੰਟੋ ਮਿੰਟ ਪਚਵੰਜਾ ਹਜ਼ਾਰ ਜੀ।
ਕਰ ਲਓ ਜੀ
ਪੰਜਾਹ ਦੀ ਜੀ।
ਪੰਜਾਹ ਦੀ,
ਹਾਂ, ਪੰਜਾਹ ਦੀ,
ਆਹ ਪੰਜਾਹ
ਪੰਜਾਹ। ਚਲੋ ਲਓ ਜੀ,
ਹਜ਼ਾਰ ਹੋਰ ਛੱਡ ਦਾਂਗੇ ਪੰਜਾਹ ਚੋਂ ਹੀ। ਕੋਈ ਸੱਜਣ ਦੂਰੋਂ ਆਊਗਾ, ਕੋਈ ਨਹੀਂ, ਪੰਜਾਹ ਦਾ ਜੀ ਹਜ਼ਾਰ ਹੋਰ ਛੱਡ ਦਾਂ।
ਉਣੰਜਾ ਹਜ਼ਾਰ ਦੀ ਘਰ ਗਾਂ ਵੱਡੀ ਜੇ, ਗਾਂ ਸੱਠ ਹਜ਼ਾਰ ਦੀ।
ਬਿਲਕੁਲ ਬਿਲਕੁਲ ਬਿਲਕੁਲ
ਗਾਂ ਵੱਡੀ ਤੇ
ਹਾਂ
ਜੀ।
ਗਾਂ ਸੱਠ ਹਜ਼ਾਰ ਦਾ ਹੱਕ ਰੱਖਦੇ, ਸਿਰਫ ਆਪਣੀ ਪਹਿਲੀ ਵੀਡੀਓ, ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ
ਕੋਈ ਨਹੀਂ, ਜਿਹੜਾ ਵੀ ਕੋਈ ਸੱਜਣ ਲੈ ਜਾਊਗਾ ਯਾਦ ਕਰੂਗਾ। ਗਾਂ ਜਾਤ ਪਾਤ ਦੀ ਬਹੁਤ ਚੰਗੀ ਆ, ਬਾਕੀ ਦੁੱਧ ਵਾਲੀ ਹੈ ਗਾਂ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਕਿੰਨਾ ਵੀਰ ਜੀ ਕਰ ਜੂਗੀ ਦੁੱਧ ਦਾ, ਤੇ ਮਤਲਬ ਪਿਛਲੇ ਸੂਏ ਦਾ ਕੋਈ ਰਿਕਾਰਡ ਵੀ?
ਦੁੱਧ ਘਰ ਘਰ ਵਾਲੇ ਘਰ ਵਾਲੇ ਤੇ ਕਹਿੰਦੇ ਕਿ ਬਾਈ ਤੇਈ ਕਿਲੋ ਦੁੱਧ ਕੱਢਦੀ ਆ। ਬਾਕੀ ਗਾਂ ਦੁੱਧ ਤਾਂ ਚੰਗੇ ਦਾ ਹੱਕ ਰੱਖਦੀ ਹੈ, ਗਾਂ ਨੇ ਵੀਹ ਕਿਲੋ ਦੁੱਧ ਆਰਾਮ ਨਾਲ ਹੀ ਭਰ ਜਾਣਾ।
ਅੱਛਾ ਜੀ,
ਬਾਕੀ ਠੰਡੀ ਸੀਲ ਸਲਾਗ ਇੰਨੀ ਆ, ਭਾਵੇਂ ਨੂੰ ਏਦਾਂ ਹੀ ਥੱਲੇ ਬਹਿ ਜਾਓ, ਉਹਨੂੰ ਕੋਈ ਨਹੀਂ ਅੰਦਰ ਵਿਚਾਰੇ ਵਿਚਾਰੀ ਨੂੰ, ਭਾਵੇਂ ਦੋ ਜਣੇ ਬਹਿ ਕੇ ਵੀ ਚੋਈ ਜਾਓ।
ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ।
ਹਾਂ,
ਤੇ ਰੇਟ ਤੇ ਆਪਾਂ ਵੀਰ ਜੀ ਦੱਸ ਹੀ ਦਿੱਤਾ, ਪੱਕਾ ਰੇਟ ਫੇਰ ਇੱਕ ਵਾਰੀ ਦੱਸ ਦਿਓ ਮਾੜਾ ਜਿਹਾ।
ਮੈਂ ਤਾਂ ਕਹਿੰਦਾ ਜੀ ਵੀਰੇ ਹਜ਼ਾਰ ਛੋਟ ਕਰ ਦੂੰਗਾ ਪੰਜਾਹ ਚ,
ਪੰਜਾਹ ਤੋਂ ਹਜ਼ਾਰ ਛੋੜ।
ਪੰਜਾਹ ਤੋਂ ਹਜ਼ਾਰ ਛੋੜ।
ਪੰਜਾਹ ਹਜ਼ਾਰ ਛੋਟ ਹੋ ਗਈ।
ਹਾਂਜੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੀ ਦਿਓ ਜਾਣਕਾਰੀ ਵੀਰ ਜੀ,
ਅੱਗੇ ਜੀ ਇਹ ਦੂਜੇ ਮੰਨ ਲਓ, ਤੀਜੇ ਮੰਨ ਲਓ ਵੈ ਸੂਈ ਜੇ।
ਅਗਲੇ ਦੀ ਸਮਝਾ ਨਾ ਜੀ।
ਹਾਂ, ਅਗਲੇ ਜੀ ਸਮਝੀਏ ਵੱਛੀ ਮਗਰ ਜੇ, ਚਾਰ ਦਿਨ ਹੋ ਗਏ ਸੂਈ ਨੂੰ ਗਏ, ਬੌਲੇ ਦੇ ਉੱਤੇ ਗਾਂ ਜੇ, ਤੇਰਾਂ ਚੌਦਾਂ ਲੀਟਰ ਬੌਲਾ ਜੇ।
ਠੀਕ ਹੈ ਜੀ, ਠੀਕ ਹੈ ਜੀ। ਤੇਰਾਂ ਚੌਦਾਂ ਲੀਟਰ ਬੋਲਾ।
ਬਾਕੀ ਘਰ ਵਾਲਾ ਇਹਦਾ ਵੀ ਬਾਈ ਲੀਟਰ ਹੀ ਆਂਦਾ ਸੀ, ਹੁਣ ਬਾਕੀ ਆਪਣੀ ਸਮਝ ਦੇ ਸਾਹਮਣੇ ਵੇਖ ਲਿਆ ਵੀ ਕਿੱਦਾਂ।
ਇਹ ਵੇਲੇ
ਬਿਲਕੁਲ ਜੀ, ਬਿਲਕੁਲ।
ਹਾਂ, ਗਾਂ ਬਾਕੀ।
ਚੌਦਾਂ ਕਿਲੋ ਬੋਲਾ ਇਹਦੇ ਕੋਲੇ,
ਠੀਕ ਹੈ, ਚੌਦਾਂ ਲੀਟਰ ਪੂਰਾ ਤਿਆਰ ਹੈ ਕੱਡੇ ਵਾਲਾ,
ਹਾਂਜੀ ਹਾਂਜੀ, ਇਹ ਵੇਲੇ ਇਹ ਵੇਲੇ ਤਿਆਰ ਹੈ, ਵੱਛੀ ਮਗਰ ਜੇ।
ਚੌਦਾਂ ਲੀਟਰ। ਬਾਕੀ ਆ ਵੱਛੀ ਇਹਦੀ।
ਹਾਂ, ਉੱਥੇ ਤਾਜੀ ਬੱਚਾ ਨਾੜੂ ਨਾਲ ਜੇ।
ਵੱਛੀ ਮਗਰ। ਲਓ ਜੀ, ਕਰੋ ਜੀ ਚੈੱਕ।
ਹਾਂ, ਆਵੇ ਨਾੜੂ ਵੀ ਨਾਲ ਜੇ ਬੱਚੇ ਦਾ।
ਠੀਕ ਹੈ ਜੀ, ਲਿਆਓ ਵੀਰ ਜੀ ਇਹਨੂੰ ਖੋਲ ਕੇ ਮਾੜਾ ਕਰਾਈਏ ਚੈੱਕ। ਠੀਕ ਹੈ ਜੀ,
ਹਾਂਜੀ
ਕਲਰ ਵੀ ਬਹੁਤ ਸੋਹਣਾ ਹੈ ਨਾ ਜੀ,
ਹਾਂਜੀ, ਐ ਪੂਰੇ ਓਕੇ ਸਾਰਾ ਕੁਛ।
ਹਾਂਜੀ ਹਾਂਜੀ। ਬਾਕੀ ਜਾਤ ਜੂਤ ਦੀ ਵੀਰੇ ਵੱਛੀ ਬਹੁਤ ਓਕੇ ਆ,
ਬਹੁਤ ਓਕੇ। ਅੱਛਾ ਜੀ,
ਉਹ ਪਰਾਂ ਲੈ ਜਾ, ਪਰਾਂ ਲੈ ਜਾ ਸਿੱਧੀ।
ਲਓ ਜੀ, ਕਰੋ ਜੀ ਚੈੱਕ। ਥਣ ਥੁਣ ਚਵਾਈ ਦੇ ਵਿੱਚ ਕਿਵੇਂ ਆ?
ਮੈਂ ਐ ਓਕੇ ਜੀ, ਇੱਕ ਨੰਬਰ ਮੁੱਠੀ ਵਾਲਾ
ਬਿਲਕੁਲ ਓਕੇ, ਬਿਲਕੁਲ ਓਕੇ ਆ।
ਐ ਫਾੜੀ।
ਥਣ ਵਧੀਆ
ਅੱਜ ਚੌਥਾ ਦਿਨ ਇਹਨੂੰ ਸੂਈ ਨੂੰ, ਇਹਨੂੰ ਬੋਲਾ ਹੀ ਜਿਹੜਾ ਬੋਲਾ ਹੀ ਚੌਦਾਂ ਕਿਲੋ ਆ ਵੱਛੀ ਕੋਲੇ।
ਠੀਕ ਹੈ ਜੀ, ਚੌਥਾ ਦਿਨ ਬੋਲਾ ਹੀ ਚੌਦਾਂ ਲੀਟਰ ਹੈ ਤੇ ਅੱਗੇ ਬਥੇਰਾ ਕਰ ਦੇਣਾ ਕਰਮ ਵਾਲੀ ਨੇ, ਹੈਂ।
ਹਾਂਜੀ, ਦੁੱਧ ਦਾ ਬੜਾ ਚੰਗਾ ਕੱਢੂ।
ਆ। ਬਾਕੀ ਦੁੱਧ ਵਾਲੀ ਗਾਂ ਉਹਦੇ ਤੇ ਪਤਾ ਲੱਗ ਹੀ ਜਾਂਦਾ ਹੈ,
ਹਾਂਜੀ, ਉਹ ਤੇ ਗੱਲ ਹੈਗੀ ਹੈ ਜੀ।
ਗਾਂ ਦੁੱਧ ਵਾਲੀ ਹੈ।
ਲਓ ਜੀ,
ਬਾਕੀ ਸੀਲਸ ਲੱਗ ਗਿਆ ਵਧੀਆ,
ਚਵਾਈ ਦੇ ਵਿੱਚ ਥਣ ਥੁਣ ਕਿਵੇਂ ਵੀਰ ਜੀ?
ਐ ਓਕੇ ਥਣ ਜੀ।
ਬਿਲਕੁਲ ਓਕੇ, ਬਿਲਕੁਲ ਓਕੇ ਜੀ।
ਹਾਂ, ਇੱਕ ਨੰਬਰ ਚਵਾਈ। ਹਾਂ, ਚਵਾਈ ਦੀ ਨਹੀਂ ਮਾੜੀ।
ਠੀਕ ਹੈ ਜੀ, ਠੀਕ ਹੈ ਜੀ।
ਬੰਦੇ ਬੰਦੇ।
ਲਓ ਜੀ, ਕਰੋ ਜੀ ਚੈੱਕ। ਹਾਂ, ਫਾੜੀ ਵਾਲਾ ਚੱਡਾ ਸ਼ਾਹੀ ਹਨਾ ਜੀ, ਨਿੱਕੇ ਵਾਨੇ ਦੀ ਬਿਲਕੁਲ।
ਹਾਂਜੀ ਹਾਂਜੀ, ਨਿੱਗਰ ਬਹਾਨੇ ਦੀ ਆ। ਹਾਂ, ਨਿੱਗਰ ਬਹਾਨੇ ਦੀ ਆ ਗਾਂ।
ਤੇ ਵੀਰ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਪਝੱਤਰ ਕਰ ਦਈਏ ਜੀ,
ਜੈ ਜੈ ਜਹਾਨਾ ਵਾਲਾ ਵੀਰ ਜੀ ਇੱਕੋ ਰੇਟ।
ਸੱਤਰ ਦੀ ਦੇ ਦਈਏ,
ਹਾਂਜੀ,
ਸੱਤਰ ਕਰ ਲਓ ਜੀ।
ਸੱਤਰ ਕਰ ਲਓ, ਦੋ ਹਜ਼ਾਰ ਹੋਰ ਛੱਡ ਦਾਂਗੇ ਸੱਤਰ ਚੋਂ ਵੀ, ਜਾਣ ਦੋ ਅਠਾਹਠ ਦੀ,
ਥੋੜਾ ਜਿਹਾ ਹੋਰ ਕਰ ਲਓ ਜਾਇਜ਼। ਠੀਕ ਹੈ ਜੀ, ਠੀਕ ਹੈ ਜੀ, ਠੀਕ। ਓਕੇ ਜੀ, ਧੰਨਵਾਦ।
ਠੀਕ ਹੈ ਜੀ,
ਅਠਾਹਠ ਚੋਂ ਵੀ ਦੋ ਸੌ ਛੱਡ ਦਾਂਗੇ, ਕੋਈ ਗੱਲ ਨਹੀਂ, ਕੋਈ ਸੱਜਣ ਦੂਰ ਆਓ, ਕੋਈ ਦੋ ਸੌ ਛੋੜ ਹੋਰ ਕਰ ਦਾਂਗੇ ਅਠਾਹਠ ਚੋਂ ਵੀ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ ਕਰਾਂਗੇ ਮਾਨਤਾ ਜੀ।
ਤੇ ਅੱਛਾ ਜੀ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ,
ਲੋਕੇਸ਼ਨ ਵੀਰ ਜੀ ਆਪਣਾ ਹੈਗਾ ਪਿੰਡ ਪੰਜਵਾੜ ਖੁਰਦ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ ਪੈਂਦਾ,
ਪਿੰਡ ਪੰਜਵਾੜ। ਠੀਕ ਹੈ ਜੀ,
ਤੇ ਬਾਕੀ ਨੇੜੇ ਆਪਣੇ ਝਬਾਲ ਆ ਜਾਂਦਾ।
ਠੀਕ ਹੈ ਜੀ,
ਗੁਰਪ੍ਰੀਤ ਸਿੰਘ ਸਰਪੰਚ ਫਾਰਮ, ਪਿੰਡ ਪੰਜਵਾੜ,
ਪੰਜਵਾੜ। ਨੰਬਰ ਵੀਰ ਜੀ?
ਨੜਿਨਵੇਂ ਅੱਠ ਪੰਜਾਸੀ ਛਿਹੱਤਰ ਜ਼ੀਰੋ ਵੀਹ।
ਠੀਕ ਹੈ ਜੀ, ਓਕੇ ਜੀ, ਧੰਨਵਾਦ ਵੀਰ ਜੀ,
ਓਕੇ ਵੀਰ ਜੀ,
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਇਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੂਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ।
ਬਾਕੀ ਜਦੋਂ ਕੋਈ ਸੱਜਣ ਮਰਜ਼ੀ ਆ ਸਕਦਾ ਆਪਣੇ ਘਰੇ ਡੰਗਰ ਹਰ ਟਾਈਮ, ਵਪਾਰੀ ਵੇਚਣਾ ਡੰਗਰ ਹਰ ਟਾਈਮ ਹੀ ਹੁੰਦਾ ਵਾ, ਜਦੋਂ ਮਰਜ਼ੀ ਕੋਈ ਸੱਜਣ ਫੋਨ ਲਾ ਸਕਦਾ।
ਠੀਕ ਹੈ ਜੀ,
ਆਪਣੇ ਡੰਗਰ ਹੀ ਬਿਲਕੁਲ ਜਾਇਜ਼ ਰੇਟ ਤੇ ਦਿੱਤੇ ਜਾਂਦੇ, ਬਾਕੀ ਗਰੰਟੀ ਵਾਲੇ ਤਾਂ ਦੁੱਧ ਵਾਲੇ ਡੰਗਰ ਹੋਣਗੇ।
ਜੈ ਰੇਟ ਤੇ ਬਿਲਕੁਲ ਜੀ।
ਬਾਕੀ ਜਿੰਨੇ ਵੀ ਵੀਰ ਨੇ ਆਉਣਾ ਨਾ ਆਪਣੀ ਤਸੱਲੀ ਕਰਕੇ, ਆਪਾਂ ਤਾਂ ਕਹਿੰਦੇ ਫਿਰ ਡੰਗਰ ਖੜੇ ਆਪਣਾ ਚੂਹਾ ਜਿਹੜਾ ਸੂਣ ਵਾਲਾ ਉਹਨੂੰ ਆਪਣਾ ਤਿੱਪ ਕੇ, ਜਿਹੜਾ ਸੂਇਆ ਵਾ ਉਹਨੂੰ ਆਪਣਾ ਚੋ ਕੇ ਆਪਣੀ ਤਸੱਲੀ ਕਰਕੇ, ਭਾਵੇਂ ਦੋ ਡੰਗ ਤਿੰਨ ਡੰਗ ਆਪਣੇ ਘਰੇ ਤਸੱਲੀ ਕਰੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ, ਤਸੱਲੀ ਕਰਕੇ। ਬਿਲਕੁਲ ਜੀ,
ਜੇ ਕੋਈ ਦੂਰੋਂ ਆਉਂਦਾ ਸੱਜਣ ਆਪਣੇ ਰਹਿਣ ਦਾ ਵੀ ਫੁੱਲ ਪ੍ਰਬੰਧ ਆ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਧੰਨਵਾਦ, ਸਤਿ ਸ੍ਰੀ ਅਕਾਲ।
ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਓਕੇ, ਧੰਨਵਾਦ ਜੀ।